ਖੁਸ਼ਵੰਤ ਸਿੰਘ ਲਿਖਦੇ ਹਨ ਕਿ ਔਰਤਾਂ ਉਹਨਾਂ ਦੇ ਸਾਥ ਨੂੰ ਵਧੇਰੇ ਪਸੰਦ ਕਰਦੀਆਂ ਸਨ, ਕਿਉਂਕਿ ਉਹ ਚੰਗੇ ਸੁਣਨ ਵਾਲੇ ਤੇ ਉਦਾਰ ਦਿਲ ਵਾਲੇ ਵੀ ਸਨ। ਰਾਹੁਲ ਸਿੰਘ ਇਸ ਬਾਰੇ ਕਹਿੰਦੇ ਨੇ ਕਿ ਉਹ ਸਾਡੀ ਮਾਂ ਪ੍ਰਤੀ ਬੇਹੱਦ ਸਮਰਪਿਤ ਸਨ। ਇਸ ਲਈ ਜਦੋਂ ਇੰਦਰਾ ਗਾਂਧੀ ਨੇ 1975 ਵਿੱਚ ਐਮਰਜੈਂਸੀ ਲਾਈ ਤਾਂ ਖੁਸ਼ਵੰਤ ਸਿੰਘ ਨੇ ਇਹਦੀ ਹਮਾਇਤ ਵੀ ਕੀਤੀ। ਇੱਕ ਲੇਖਕ ਵਜੋਂ ਅਜਿਹਾ ਪੱਖ ਲੈਣ ਬਦਲੇ ਉਹਨਾਂ ਨੂੰ ਅੰਤਾਂ ਦੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਸੀ। ਉਹਨਾਂ ਨੂੰ 1974 ਵਿੱਚ ਮਿਲਿਆ ਪਦਮ ਭੂਸ਼ਣ ਸਨਮਾਨ ਵੀ ਵਾਪਸ ਕਰ ਦਿੱਤਾ ਸੀ। ਬਾਅਦ ਵਿੱਚ 2007 ਵਿੱਚ ਉਹਨਾਂ ਨੂੰ ਦੇਸ਼ ਦੇ ਸਰਵਉੱਚ ਸਨਮਾਨ ਪਦਮ ਵਿਭੂਸ਼ਣ ਨਾਲ ਵੀ ਨਿਵਾਜਿਆ ਗਿਆ ਸੀ। ਤਿੰਨਾਂ ਵਿੱਚੋਂ ਉਸ ਦੀ ਸ਼ਰਧਾ ਵਿਸ਼ਨੂੰ ਵੱਲ ਸਭ ਤੋਂ ਵੱਧ ਸੀ। ਆਪਣੇ ਇਸ਼ਟ ਦੇਵ ਦੇ ਆਦਰ ਵਿੱਚ ਰੋਜ਼ ਸਵੇਰੇ ਉਹ ਆਪਣੇ ਮੱਥੇ ਤੇ ਚੰਦਨ ਦੇ ਲੇਪ ਦੇ ਨਾਲ ਵੀ ਦਾ ਚਿੰਨ੍ਹ ਵੀ ਬਣਾਉਂਦਾ ਸੀ। Punjab 24x7 TV ਦੇ ਸੁਣੋ ਕਹਾਣੀ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਅਸੀਂ ਇੱਕ ਵੱਡੇ ਲੇਖਕ ਪੰਜਾਬੀ ਦੇ ਦੀ, ਵੈਸੇ ਤਾਂ ਇੰਗਲਿਸ਼ ਦੇ ਵੱਡੇ ਲੇਖਕ ਨੇ, ਉਹਨਾਂ ਦੀ ਕਹਾਣੀ ਚੁਣੀ ਹੈ। ਲੇਖਕ ਦਾ ਨਾਮ ਹੈ ਖੁਸ਼ਵੰਤ ਸਿੰਘ ਤੇ ਕਹਾਣੀ ਉਹਨਾਂ ਦੀ ਹੈ ਮਾਰਕ ਆਫ ਵਿਸ਼ਨੂੰ। ਇਸ ਕਹਾਣੀ ਦਾ ਅਨੁਵਾਦ ਮੋਹਨਜੀਤ ਕੁਕਰੇਜਾ ਨੇ ਕੀਤਾ ਹੈ। ਸੋ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਕੁ ਗੱਲਾਂ ਆਪਾਂ ਖੁਸ਼ਵੰਤ ਸਿੰਘ ਹੋਰਾਂ ਬਾਰੇ ਵੀ ਕਰ ਲਈਏ। ਖੁਸ਼ਵੰਤ ਸਿੰਘ ਜਿੰਨਾ ਬੇਬਾਕ ਕੋਈ ਲੇਖਕ ਨਾ ਸੀ ਤੇ ਨਾ ਹੀ ਕਦੀ ਹੋਏਗਾ। ਇਹਦਾ ਇਹ ਨਹੀਂ ਪਤਾ ਨਾਲ ਰਹਿੰਦੇ ਇਨਸਾਨ ਬਾਰੇ ਕੀ ਲਿਖ ਦੇਵੇ। ਇਹੋ ਜਿਹਾ ਇੱਕ ਲੇਖ ਖੁਸ਼ਵੰਤ ਸਿੰਘ ਨੇ ਨਰਗਸ ਦੱਤ ਉੱਤੇ ਵੀ ਲਿਖਿਆ ਸੀ। ਖੁਸ਼ਵੰਤ ਸਿੰਘ ਨੇ ਕਦੇ ਕਿਸੇ ਤੋਂ ਕੁਝ ਨਹੀਂ ਛੁਪਾਇਆ। ਉਹਨੂੰ ਸਹੀ ਲੱਗਿਆ ਤਾਂ ਉਹਨੇ ਲਿਖ ਸੁੱਟਿਆ। ਉਹਦੇ ਲੇਖਾਂ ਦੇ ਚਰਚੇ ਇਕੱਲੇ ਭਾਰਤ ਵਿੱਚ ਹੀ ਨਹੀਂ, ਸਗੋਂ ਵਿਦੇਸ਼ਾਂ ਦੀਆਂ ਯੂਨੀਵਰਸਿਟੀਆਂ ਵਿੱਚ ਹੁਣ ਵੀ ਹੋ ਰਹੇ ਆ, ਜਦੋਂ ਕਿ ਉਹਨੂੰ ਸੰਸਾਰ ਛੱਡੇ ਨੂੰ ਵੀ ਇੱਕ ਦਹਾਕਾ ਹੋ ਗਿਆ। ਸਿੱਖ ਧਰਮ ਦੇ ਉੱਤੇ ਉਸ ਦਾ ਲਿਖਿਆ ਸਿੱਖ ਇਤਿਹਾਸ ਅੱਜ ਦੁਨੀਆ ਦੀਆਂ ਯੂਨੀਵਰਸਿਟੀਆਂ ਵਿੱਚ ਪੜ੍ਹਾਇਆ ਜਾਂਦਾ ਹੈ। ਪਾਕਿਸਤਾਨ ਮੇਲ, ਰੰਨਾਂ ਵਿੱਚ ਧੰਨਾ ਵਰਗੇ ਨਾਵਲਾਂ ਦਾ ਕੋਈ ਤੋੜ ਹੀ ਨਹੀਂ। ਉਹਦੇ ਬੇਸ਼ੁਮਾਰ ਲੇਖਾਂ ਨੂੰ ਇਕੱਠਾ ਕਰ ਉਹਦੀਆਂ ਕਈ ਕਿਤਾਬਾਂ ਛਪ ਚੁੱਕੀਆਂ ਹਨ। ਹੋਰ ਤਾਂ ਹੋਰ, ਉਹਨੇ ਇੰਦਰਾ ਗਾਂਧੀ ਤੇ ਧੀਰੇਂਦਰ ਸ਼ਾਸਤਰੀ ਦੇ ਨਜਾਇਜ਼ ਰਿਸ਼ਤੇ ਉੱਤੇ ਵੀ ਨਾਵਲ ਲਿਖ ਦਿੱਤਾ ਸੀ।
ਦਿੱਲੀ ਵਰਗੇ ਨਾਵਲ ਨੂੰ ਲਿਖਣ ਲਈ 20 ਸਾਲ ਤੋਂ ਵੱਧ ਸਮਾਂ ਲੱਗਾ ਸੀ ਉਹਨੂੰ। ਮਹਿਫਲੇ ਸ਼ਾਮ ਵਰਗੀ ਸ਼ਾਹਕਾਰ ਰਚਨਾ ਦਾ ਕੋਈ ਜੋਗ ਤੋੜ ਹੀ ਨਹੀਂ ਹੈ। ਆਪਣੀ ਜੀਵਨੀ ਮੌਜ ਮੇਲਾ ਲਿਖ ਕੇ ਆਪਣੇ ਨਿੰਦਕਾਂ ਤੇ ਚਾਹਣ ਵਾਲਿਆਂ ਦਾ ਦਿਲ ਲੁੱਟ ਕੇ ਲੈ ਗਿਆ। ਸਿੱਖ ਰਾਜ ਦਾ ਅੰਤ ਜੇਕਰ ਪੜ੍ਹੀਏ ਤਾਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ। ਖੁਸ਼ਵੰਤ ਸਿੰਘ ਨੂੰ ਕਿਸੇ ਨਾਲ ਨਹੀਂ ਤੋਲਿਆ ਜਾ ਸਕਦਾ। ਸ਼ੇਕਸਪੀਅਰ, ਲਿਓ ਟਾਲਸਟਾਏ, ਹਮਜ਼ਾ ਤੋਜ, ਦੋਸਤੋਵਸਕੀ ਆਪਣੀ ਜਗ੍ਹਾ, ਲੇਕਿਨ ਖੁਸ਼ਵੰਤ ਸਿੰਘ ਆਪਣੀ ਜਗ੍ਹਾ। ਖੁਸ਼ਵੰਤ ਸਿੰਘ ਨੂੰ ਉਹਦੇ ਨਿੰਦਕ ਵੀ ਬਹੁਤ ਪੜ੍ਹਦੇ ਨੇ, ਕਿਉਂਕਿ ਉਹਦੀ ਲਿਖਣ ਸ਼ੈਲੀ ਹੀ ਇਹੋ ਜਿਹੀ ਹੈ। ਕੁਝ ਪੁਰਾਣੇ ਅਣਛਪੇ ਲੇਖਾਂ ਨੂੰ ਇਕੱਠਾ ਕਰਕੇ ਖੁਸ਼ਵੰਤ ਸਿੰਘ ਦੀ ਇੱਕ ਨਵੀਂ ਕਿਤਾਬ ਮੇਲਾ ਦੋ ਘੜੀਆਂ ਵੀ ਹੁਣ ਛਪ ਚੁੱਕੀ ਹੈ। ਪਹਿਲਾਂ ਦੀ ਤਰ੍ਹਾਂ ਹੀ ਅਜਿਹੇ ਲੇਖ ਹਨ ਕਿ ਬਸ ਪੜ੍ਹਦੇ ਪੜ੍ਹਦੇ ਕਦੋਂ ਲੇਖ ਮੁੱਕ ਜਾਂਦਾ ਪਤਾ ਹੀ ਨਹੀਂ ਲੱਗਦਾ। ਗੂੜ੍ਹੀ ਦੋਸਤੀ ਦਾ ਅੰਤ, ਮੇਲਾ ਦੋ ਘੜੀਆਂ ਅਤੇ ਗਾਂਧੀ ਦੇ ਵਾਰਸ ਬੜੇ ਹੀ ਜ਼ਬਰਦਸਤ ਲੇਖ ਹਨ। ਨਾਵਲ ਦੀ ਸਨਸੈਟ ਕਲੱਬ ਵਿੱਚ ਖੁਸ਼ਵੰਤ ਸਿੰਘ ਦੀ ਖਾਸ ਦੋਸਤ ਸਾਦੀਆ ਦੇਹਲਵੀ ਦੀਆਂ ਟਿੱਪਣੀਆਂ ਵੀ ਸ਼ਾਮਲ ਨੇ। ਖੁਸ਼ਵੰਤ ਸਿੰਘ ਨੇ ਆਪਣੀ ਬਹੁਤ ਮਸ਼ਹੂਰ ਕਿਤਾਬ Not a Nice Man to Know Sadia Dehlvi ਨੂੰ ਸਮਰਪਿਤ ਕੀਤੀ ਸੀ ਤੇ ਲਿਖਿਆ ਹੈ, ਸਮਰਪਿਤ ਸਾਦੀਆ ਦੇਹਲਵੀ ਨੂੰ, ਜਿਨੇ ਮੈਨੂੰ ਮੇਰੇ ਹੱਕ ਨਾਲੋਂ ਜ਼ਿਆਦਾ ਪਿਆਰ ਤੇ ਬਦਨਾਮੀ ਬਖਸ਼ੀ ਏ। ਇਹ ਸਾਦੀਆ ਦੇਹਲਵੀ ਬੜੀ ਮਸ਼ਹੂਰ ਲੇਖਕ ਹੈ, ਪੱਤਰਕਾਰ ਹੈ, ਟੀਵੀ ਸੀਰੀਅਲ ਤੇ ਡਾਕੂਮੈਂਟਰੀ ਨਿਰਮਾਤਾ ਵੀ ਹੈ ਅਤੇ ਸਮਾਜ ਸੇਵਕ ਵੀ ਹੈ। ਇਹਨਾਂ ਸਭ ਗੱਲਾਂ ਤੋਂ ਉੱਪਰ ਉਹ ਬਹੁਤ ਖੂਬਸੂਰਤ ਵੀ ਹੈ, ਜੋ 1957 'ਚ ਜਨਮੀ ਸੀ। ਉਹ ਕਹਿੰਦੀ ਹੈ ਕਿ ਖੁਸ਼ਵੰਤ ਸਿੰਘ ਬੁੱਧੀਜੀਵੀ ਹੈ, ਮੂਰਖ ਹੈ, ਸ਼ੈਤਾਨ ਹੈ, ਭ੍ਰਿਸ਼ਟ ਹੈ, ਪਰ ਇਮਾਨਦਾਰ ਅਤੇ ਸਪਸ਼ਟ ਹੈ। ਉਸਨੇ ਇੱਕ ਵਾਕਿਆ ਸੁਣਾਇਆ ਕਿ ਖੁਸ਼ਵੰਤ ਸਿੰਘ ਕੁਰਸੀ ਤੇ ਬੈਠਾ ਸੀ ਅਤੇ ਉਹ ਦੋਵੇਂ ਬਾਹਾਂ ਉਸ ਦੀ ਕੁਰਸੀ ਦੇ ਮੋਢਿਆਂ ਤੇ ਰੱਖੀ ਝੁਕੀ ਹੋਈ ਖੜੀ ਸੀ ਕਿ ਫੋਟੋ ਖਿੱਚੀ ਗਈ। ਖੁਸ਼ਵੰਤ ਸਿੰਘ ਨੇ ਉਹ ਫੋਟੋ ਮੁੰਬਈ ਆਪਣੇ ਦਫ਼ਤਰ ਦੇ ਨੋਟਿਸ ਬੋਰਡ ਤੇ ਲਵਾ ਦਿੱਤੀ ਅਤੇ ਸਾਦੀਆ ਨੂੰ ਕਹਿਣ ਲੱਗਾ, ਵੇਖ ਤੂੰ ਮੈਨੂੰ ਕਿੰਨਾ ਬਦਨਾਮ ਕੀਤਾ ਹੈ। ਸਾਦੀਆ ਦੱਸਦੀ ਹੈ ਕਿ ਉਸਨੇ ਖੁਸ਼ਵੰਤ ਸਿੰਘ ਨੂੰ ਕਿਹਾ ਕਿ ਬਦਨਾਮ ਤਾਂ ਤੁਸੀਂ ਮੈਨੂੰ ਕੀਤਾ ਹੈ, ਮੇਰੇ ਬਾਰੇ ਤੁਸੀਂ ਕਾਲਮ ਲਿਖ ਦਿੰਦੇ ਰਹਿੰਦੇ ਹੋ ਤੇ ਆਹ ਹੁਣ ਫੋਟੋ ਸਭ ਨੂੰ ਵਿਖਾ ਰਹੇ ਹੋ, ਜਿਵੇਂ ਫੋਟੋ ਜਾਣਬੁੱਝ ਕੇ ਖਿਚਵਾਈ ਗਈ ਹੋਵੇ। ਖੁਸ਼ਵੰਤ ਸਿੰਘ ਬਾਰੇ ਉਹਨਾਂ ਦੇ ਪੁੱਤਰ, ਜੋ ਖੁਦ ਵੀ ਨਾਮੀ ਲੇਖਕ ਹਨ, ਅਤੇ ਉਹਨਾਂ ਦੇ ਸਮਕਾਲੀ ਲੇਖਕਾਂ ਦੇ ਕੁਝ ਇੱਕ ਵਿਚਾਰ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪਹਿਲਾਂ ਤਾਂ ਸਭ ਤੋਂ ਪਹਿਲਾਂ ਉਹਦੀ ਦੋਹਤੀ ਬਾਰੇ ਗੱਲ। ਘਰ ਆ ਕੇ ਪੁੱਛਦੀ, ਨਾਨਾ ਕੀ ਤੁਸੀਂ ਵੂਮੈਨਾਈਜ਼ਰ ਹੋ? ਖੁਸ਼ਵੰਤ ਸਿੰਘ ਦੀ ਦੋਹਤੀ ਨੇ ਜਦੋਂ 77 ਸਾਲਾਂ ਦੇ ਆਪਣੇ ਨਾਨੇ ਨੂੰ ਇਹ ਸਵਾਲ ਪੁੱਛਿਆ ਤਾਂ ਉਸ ਦੀ ਮਾਂ ਤੇ ਨਾਨੀ ਵੀ ਉੱਥੇ ਬੈਠੀਆਂ ਹੋਈਆਂ ਸਨ।
ਅਸਲ ਵਿੱਚ 16 ਸਾਲਾਂ ਦੀ ਇਹ ਸਕੂਲ ਪੜ੍ਹਦੀ ਬੱਚੀ ਨਾਨੇ ਨੂੰ ਉਹਨਾਂ ਦੇ ਔਰਤਾਂ ਨਾਲ ਸੰਬੰਧਾਂ ਬਾਰੇ ਪੁੱਛ ਰਹੀ ਸੀ। ਖੁਸ਼ਵੰਤ ਸਿੰਘ ਲਿਖਦੇ ਹਨ, ਮੈਂ ਇਸ ਦਾ ਸਿੱਧਾ ਹੀ ਜਵਾਬ ਦਿੱਤਾ, ਹਾਂ ਬਿਲਕੁਲ ਮੈਂ ਹਾਂ, ਤੂੰ ਨਹੀਂ ਜਾਣਦੀ ਕਿੰਨੀਆਂ ਖੂਬਸੂਰਤ ਔਰਤਾਂ ਮੈਨੂੰ ਨਿੱਤ ਮਿਲਣ ਆਉਂਦੀਆਂ ਨੇ। ਤਾਂ ਅੱਗਿਓਂ ਜਵਾਬ ਆਇਆ, ਇਹ ਤਾਂ ਉਸ ਤਰ੍ਹਾਂ ਨਹੀਂ ਹੈ। ਯਾਨੀ ਬੱਚੀ ਨੇ ਕਿਹਾ ਕਿ ਉਹ ਔਰਤਾਂ ਜੋ ਮਿਲਣ ਆਉਂਦੀਆਂ ਨੇ ਉਸ ਨੂੰ ਉਹਨਾਂ ਦਾ ਆਉਣ ਦਾ ਤਾਂ ਕੁਝ ਮਾੜਾ ਨਹੀਂ ਲੱਗਦਾ। ਸੋ ਇਸ ਸਵਾਲ ਦਾ ਜਵਾਬ ਪਿਛਲਾ ਕਾਰਨ ਦੋਹਤੀ ਨੂੰ ਉਸ ਦੀ ਸਕੂਲੀ ਅਧਿਆਪਕਾ ਵੱਲੋਂ ਖੁਸ਼ਵੰਤ ਸਿੰਘ ਦੀ ਇੱਕ ਕਹਾਣੀ ਪੜ੍ਹਦਿਆਂ ਲੇਖਕ ਬਾਰੇ ਦਿੱਤੀ ਜਾਣਕਾਰੀ ਸੀ। ਅਧਿਆਪਕਾ ਨੇ ਕਲਾਸ ਵਿੱਚ ਖੁਸ਼ਵੰਤ ਸਿੰਘ ਨੂੰ ਇੱਕ ਸ਼ਰਾਬੀ ਤੇ ਅਯਾਸ਼ ਮਾਨਸਿਕਤਾ ਦਾ ਦਰਸਾਇਆ ਸੀ, ਜਿਸ ਬਾਰੇ ਖੁਸ਼ਵੰਤ ਸਿੰਘ ਲਿਖਦੇ ਹਨ, ਇਸ ਵਿੱਚ ਮੈਂ ਉਸ ਦਾ ਕਸੂਰ ਨਹੀਂ ਕੱਢਦਾ। ਆਮ ਲੋਕ ਮੈਨੂੰ ਇਸੇ ਤਰ੍ਹਾਂ ਹੀ ਵੇਖਦੇ ਨੇ। ਕਾਫੀ ਹੱਦ ਤੱਕ ਇਸ ਪਿੱਛੇ ਮੈਂ ਹੀ ਖੁਦ ਜ਼ਿੰਮੇਵਾਰ ਹਾਂ। ਮੈਂ ਖੁਦ ਹੀ ਆਪਣਾ ਅਕਸ ਗੂੜ੍ਹੇ ਰੰਗਾਂ ਵਿੱਚ ਇਸ ਤਰ੍ਹਾਂ ਦਾ ਚਿਤਰਿਆ ਹੈ, ਪਰ ਹਕੀਕਤ ਵਿੱਚ ਮੈਂ ਅਜਿਹਾ ਬਿਲਕੁਲ ਹੀ ਨਹੀਂ। ਬੀਤੇ 50 ਵਰ੍ਹਿਆਂ ਤੋਂ ਮੈਂ ਸ਼ਰਾਬ ਪੀ ਤਾਂ ਰਿਹਾ, ਪਰ ਇਸ ਦੌਰਾਨ ਇੱਕ ਵੀ ਦਿਨ ਇਹੋ ਜਿਹਾ ਨਹੀਂ ਰਿਹਾ ਜਦੋਂ ਮੈਂ ਸ਼ਰਾਬੀ ਹੋਇਆ ਹਾਂ। ਨਾ ਹੀ ਔਰਤਾਂ ਪ੍ਰਤੀ ਮੇਰੀ ਮਾਨਸਿਕਤਾ ਅਜਿਹੀ ਰਹੀ ਹੈ। ਖੁਸ਼ਵੰਤ ਸਿੰਘ ਦਾ ਲਿਖਿਆ ਇਹ ਵਾਕਿਆ ਅਨਫੋਰਗੇਟੇਬਲ ਨਾਮ ਦੀ ਖੁਸ਼ਵੰਤ ਸਿੰਘ ਦੀ ਲਿਖੀ ਕਿਤਾਬ ਵਿੱਚ ਦਰਜ ਹੈ। ਟ੍ਰੇਨ ਟੂ ਪਾਕਿਸਤਾਨ ਤੋਂ ਲੈ ਕੇ ਸਿੱਖ ਇਤਿਹਾਸ ਦੇ ਸੰਵੇਦਨਸ਼ੀਲ ਵਿਸ਼ਿਆਂ ਤੇ ਲਿਖਣ ਵਾਲੇ ਇਸ ਲੇਖਕ ਬਾਰੇ ਉਹਨਾਂ ਦੇ ਪੁੱਤਰ ਤੇ ਲੇਖਕ ਰਾਹੁਲ ਸਿੰਘ ਕਹਿੰਦੇ ਨੇ ਕਿ ਉਹ ਬੇਪਰਵਾਹ ਤੇ ਮਨਮੌਜੀ ਸਨ, ਜਿਨ੍ਹਾਂ ਨੇ ਕਦੇ ਖੁਦ ਨੂੰ ਵੀ ਗੰਭੀਰਤਾ ਨਾਲ ਨਹੀਂ ਸੀ ਲਿਆ। ਪੰਜਾਬੀ ਇਤਿਹਾਸਕਾਰ ਹਰਪਾਲ ਸਿੰਘ ਪੰਨੂ ਮੰਨਦੇ ਨੇ ਕਿ ਖੁਸ਼ਵੰਤ ਸਿੰਘ ਨੇ Punjab ਤੇ ਪੰਜਾਬੀ ਨੂੰ ਦੁਨੀਆ ਤੱਕ ਪਹੁੰਚਾਇਆ। ਉਹਨਾਂ ਕਰਕੇ Punjab ਦਾ ਦੁਨੀਆ ਭਰ ਵਿੱਚ ਸਤਿਕਾਰ ਵੀ ਹੋਇਆ ਹੈ। ਖੁਸ਼ਵੰਤ ਸਿੰਘ ਨੂੰ ਉਹਨਾਂ ਦੀ ਸਵੈ ਜੀਵਨੀ ਵਿੱਚ ਦਰਜ ਔਰਤਾਂ ਨਾਲ ਸੰਬੰਧਾਂ ਬਾਰੇ ਬੇਹੱਦ ਬੇਬਾਕੀ ਨਾਲ ਗੱਲ ਕਰਨ ਬਦਲੇ ਪਾਠਕਾਂ ਦੇ ਇੱਕ ਤਬਕੇ ਦੀ ਆਲੋਚਨਾ ਦਾ ਵੀ ਸਾਹਮਣਾ ਕਰਨਾ ਪਿਆ। ਹਾਲਾਂਕਿ ਇਹ ਆਲੋਚਨਾ ਉਹਨਾਂ ਦੇ ਬੇਅਸਰ ਰਹੀ ਉਹਨਾਂ ਦੇ ਉੱਤੇ, ਤੇ ਉਹਨਾਂ ਨੇ ਆਪਣੀਆਂ ਕਦਰਾਂ ਕੀਮਤਾਂ ਤੇ 99 ਸਾਲ ਲੰਬੀ ਖੁਸ਼ਹਾਲ ਜ਼ਿੰਦਗੀ ਬਤੀਤ ਕੀਤੀ। ਖੁਸ਼ਵੰਤ ਸਿੰਘ ਦੇ ਪੁੱਤਰ ਰਾਹੁਲ ਸਿੰਘ ਦਾ ਕਹਿਣਾ ਹੈ ਕਿ ਘਰ ਵਿੱਚ ਇੱਕ ਪਿਤਾ ਵਜੋਂ ਉਹ ਬਹੁਤ ਹੀ ਸਖਤ ਮਿਜਾਜ ਸਨ। ਖੁਸ਼ਵੰਤ ਸਿੰਘ ਦੀ ਆਲੋਚਨਾ ਉਹਨਾਂ ਦੀਆਂ ਲਿਖਤਾਂ ਵਿੱਚ ਮੌਜੂਦ ਔਰਤ ਪਾਤਰਾਂ ਨੂੰ ਇਸ ਤਰੀਕੇ ਨਾਲ ਚਿਤਰਿਆ ਗਿਆ ਹੈ ਕਿ ਉਸ ਕਾਰਨ ਤਾਂ ਹੋਈ ਹੀ ਹੈ। ਇਸ ਦਾ ਇੱਕ ਹੋਰ ਕਾਰਨ ਸੀ, ਖੁਸ਼ਵੰਤ ਸਿੰਘ ਦੇ ਕਈ ਔਰਤਾਂ ਨਾਲ ਸੰਬੰਧਾਂ ਬਾਰੇ ਕੀਤੇ ਦਾਅਵੇ ਵੀ ਸਨ। ਉਹਨਾਂ ਨੇ ਖੁਦ ਫੈਮਿਲੀ ਮੈਟਰਸ, ਪਰਿਵਾਰਕ ਮਸਲੇ ਸਿਰਲੇਖ ਹੇਠ ਇੱਕ ਲੇਖ ਲਿਖਿਆ।
ਹਾਲਾਂਕਿ ਮੇਰੀ ਜ਼ਿੰਦਗੀ ਵਿੱਚ ਕਈ ਔਰਤਾਂ ਆਈਆਂ, ਜਿਵੇਂ ਕਈ ਮਰਦਾਂ ਦੀ ਜ਼ਿੰਦਗੀ ਵਿੱਚ ਆਉਂਦੀਆਂ ਹੀ ਨੇ, ਪਰ ਮੈਂ ਕਦੇ ਕਿਸੇ ਨਾਲ ਬੇਹੂਦਾ ਮਜ਼ਾਕ ਨਹੀਂ ਸੀ ਕੀਤਾ ਅਤੇ ਨਾ ਹੀ ਕਿਸੇ ਨਾਲ ਬੇਲੋੜੀ ਖੁੱਲ੍ਹ ਲਈ ਕਿ ਉਹਨਾਂ ਔਰਤਾਂ ਨੇ ਮੈਨੂੰ ਕਦੇ ਕੋਈ ਤਾੜਨਾ ਕੀਤੀ ਹੋਵੇ। ਖੁਸ਼ਵੰਤ ਸਿੰਘ ਲਿਖਦੇ ਹਨ ਕਿ ਔਰਤਾਂ ਉਹਨਾਂ ਦੇ ਸਾਥ ਨੂੰ ਵਧੇਰੇ ਪਸੰਦ ਕਰਦੀਆਂ ਸਨ, ਕਿਉਂਕਿ ਉਹ ਚੰਗੇ ਸੁਣਨ ਵਾਲੇ ਤੇ ਉਦਾਰ ਦਿਲ ਵਾਲੇ ਵੀ ਸਨ। ਰਾਹੁਲ ਸਿੰਘ ਇਸ ਬਾਰੇ ਕਹਿੰਦੇ ਨੇ ਕਿ ਉਹ ਸਾਡੀ ਮਾਂ ਪ੍ਰਤੀ ਬੇਹੱਦ ਸਮਰਪਿਤ ਸਨ, ਤਾਂ ਹੀ ਤਾਂ ਦੋਵਾਂ ਦਾ ਸਾਥ ਇੰਨਾ ਲੰਮਾ ਤੇ ਖੂਬਸੂਰਤ ਰਿਹਾ ਸੀ। ਉਹਨਾਂ ਜੋ ਕੁਝ ਲਿਖਿਆ ਉਹ ਅਸਲ ਵਿੱਚ ਉਹਨਾਂ ਦੇ ਕਾਲਪਨਿਕ ਵਿਚਾਰ ਹੀ ਸਨ। ਅਸਲ ਜ਼ਿੰਦਗੀ ਉਹਨਾਂ ਦੀ ਕਿਤਾਬਾਂ ਵਿੱਚ ਦਰਜ ਜ਼ਿੰਦਗੀ ਤੋਂ ਬਹੁਤ ਹੀ ਅਲੱਗ ਸੀ। ਇਸ ਦੀ ਇੱਕ ਉਦਾਹਰਨ ਖੁਸ਼ਵੰਤ ਸਿੰਘ ਦੀ ਜੀਵਨੀ Truth Love and Little Malice ਵਿੱਚ ਲਿਖਦੇ ਹਨ, ਜਦੋਂ ਇੱਕ ਵਾਰ ਮੇਰੀ ਪਤਨੀ ਨਾਲ ਸੰਬੰਧ ਕੁਝ ਖਰਾਬ ਹੋਏ ਤਾਂ ਮੈਂ ਸਾਰੀ ਰਾਤ ਗੁਰਦੁਆਰਾ ਬੰਗਲਾ ਸਾਹਿਬ ਵਿੱਚ ਅਰਦਾਸਾਂ ਕਰਦਿਆਂ ਬਿਤਾਈ ਤੇ ਰੱਬ ਤੋਂ ਇਸ ਔਖੀ ਘੜੀ ਵਿੱਚੋਂ ਕੱਢਣ ਲਈ ਤਾਕਤ ਮੰਗੀ। ਰਾਹੁਲ ਆਪਣੇ ਪਿਤਾ ਖੁਸ਼ਵੰਤ ਸਿੰਘ ਦੀਆਂ ਕਲਪਨਾਵਾਂ ਦੀ ਅਸੀਮ ਦੁਨੀਆ ਦੀ ਮਿਸਾਲ ਉਹਨਾਂ ਦੇ ਮਖੌਲੀਆ ਸੁਭਾਅ ਚੋਂ ਜਨਮਿਆ ਇੱਕ ਕਿੱਸਾ ਸਾਂਝਾ ਕਰਦੇ ਹੋਏ ਦੱਸਦੇ ਹਨ ਕਿ ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਨਰਗਸ ਦੇ ਬੱਚੇ ਹਿਮਾਚਲ ਪ੍ਰਦੇਸ਼ ਸੋਲਨ ਦੇ ਇੱਕ ਸਕੂਲ ਵਿੱਚ ਪੜ੍ਹਦੇ ਹੁੰਦੇ ਸਨ। ਨਰਗਸ ਨੇ ਬੱਚਿਆਂ ਦੇ ਸਕੂਲ ਇੱਕ ਸਮਾਗਮ ਵਿੱਚ ਸ਼ਿਰਕਤ ਕਰਨੀ ਸੀ, ਪਰ ਇਲਾਕੇ ਦੇ ਹੋਟਲ ਪਹਿਲਾਂ ਹੀ ਸਾਰੇ ਦੇ ਸਾਰੇ ਬੁੱਕ ਹੋ ਚੁੱਕੇ ਸਨ। ਖੁਸ਼ਵੰਤ ਸਿੰਘ ਦਾ ਕਸੌਲੀ ਵਿੱਚ ਇੱਕ ਵਿਲਾ ਹੈ। ਨਰਗਸ ਨੇ ਖੁਸ਼ਵੰਤ ਸਿੰਘ ਨੂੰ ਉਹਨਾਂ ਦੀ ਕਸੌਲੀ ਰਿਹਾਇਸ਼ ਵਿੱਚ ਰਹਿਣ ਦੀ ਸੰਭਾਵਨਾ ਬਾਰੇ ਪੁੱਛਣ ਲਈ ਫੋਨ ਕੀਤਾ। ਖੁਸ਼ਵੰਤ ਸਿੰਘ ਨੇ ਨਰਗਸ ਨੂੰ ਪਹਿਲਾਂ ਤਾਂ ਪੁੱਛਿਆ ਕਿ ਕੀ ਇਹ ਮਦਰ ਇੰਡੀਆ ਫਿਲਮ ਵਾਲੀ ਨਰਗਸ ਦਾ ਹੀ ਫੋਨ ਹੈ? ਜਦੋਂ ਨਰਗਸ ਨੇ ਹਾਂ ਕਿਹਾ ਤਾਂ ਖੁਸ਼ਵੰਤ ਸਿੰਘ ਨੇ ਆਪਣੇ ਮਜ਼ਾਕੀਆ ਅੰਦਾਜ਼ ਵਿੱਚ ਜਵਾਬ ਦਿੱਤਾ, ਹਾਂ ਰਹਿ ਸਕਦੇ ਹੋ, ਪਰ ਤਾਂ ਜੇ ਤੁਸੀਂ ਮੈਨੂੰ ਮੇਰੇ ਦੋਸਤਾਂ ਨੂੰ ਇਹ ਦੱਸਣ ਦੀ ਇਜਾਜ਼ਤ ਦਿਓਗੇ ਕਿ ਨਰਗਸ ਮੇਰੇ ਕਮਰੇ 'ਚ ਸੁੱਤੀ ਸੀ। ਨਰਗਸ ਇਹ ਸ਼ਰਤ ਸੁਣ ਕੇ ਬੇਹੱਦ ਹੱਸੀ। ਰਾਹੁਲ ਸਿੰਘ ਦੱਸਦੇ ਹਨ ਕਿ ਖੁਸ਼ਵੰਤ ਸਿੰਘ ਇੱਕ ਬੇਹੱਦ ਸੰਜੀਦਾ ਤੇ ਭਾਵੁਕ ਕਿਸਮ ਦੇ ਇਨਸਾਨ ਸਨ। ਉਹ ਇੰਦਰਾ ਗਾਂਧੀ ਤੇ ਸੰਜੇ ਗਾਂਧੀ ਦੇ ਵੀ ਬੜੇ ਕਰੀਬੀ ਸਨ। ਉਹਨਾਂ ਦੋਵਾਂ ਦੀਆਂ ਨੀਤੀਆਂ ਦੇ ਸਮਰਥਕ ਵੀ ਸਨ। ਇਸ ਲਈ ਜਦੋਂ ਇੰਦਰਾ ਗਾਂਧੀ ਨੇ 1975 ਵਿੱਚ ਐਮਰਜੈਂਸੀ ਲਾਈ ਤਾਂ ਖੁਸ਼ਵੰਤ ਸਿੰਘ ਨੇ ਇਹਦੀ ਹਮਾਇਤ ਵੀ ਕੀਤੀ। ਇੱਕ ਲੇਖਕ ਵਜੋਂ ਅਜਿਹਾ ਪੱਖ ਲੈਣ ਬਦਲੇ ਉਹਨਾਂ ਨੂੰ ਅੰਤਾਂ ਦੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਸੀ। ਰਾਹੁਲ ਦੱਸਦੇ ਨੇ ਕਿ ਇਹ ਇਕਲੌਤਾ ਅਜਿਹਾ ਮੌਕਾ ਸੀ ਜਦੋਂ ਉਹਨਾਂ ਨੇ ਆਪਣੀ ਮਾਂ ਕੰਵਲ ਮਲਿਕ ਨੂੰ ਪਿਤਾ ਦੇ ਵਿਰੁੱਧ ਖੜੀ ਵੇਖਿਆ ਸੀ। ਪਤਨੀ ਕੰਵਲ ਸਣੇ ਸਾਰੇ ਪਰਿਵਾਰ ਨੇ ਖੁਸ਼ਵੰਤ ਸਿੰਘ ਦੇ ਇਸ ਫੈਸਲੇ ਦਾ ਵਿਰੋਧ ਕੀਤਾ।
ਮੈਂ ਰਾਹੁਲ ਸਿੰਘ ਨੂੰ ਪੁੱਛਿਆ ਕਿ ਖੁਸ਼ਵੰਤ ਸਿੰਘ ਜਿਹੇ ਮਹਾਨ ਲੇਖਕ, ਜਿਹਦੀ ਸਰਾਹਨਾ ਦੇ ਨਾਲ-ਨਾਲ ਆਲੋਚਨਾ ਵੀ ਰੱਜ ਕੇ ਹੋਈ ਹੋਵੇ, ਉਹਦਾ ਪੁੱਤ ਹੋਣਾ ਸਮਾਜਿਕ ਤੌਰ ਤੇ ਕਿੰਨਾ ਕੁ ਔਖਾ ਕੰਮ ਹੈ? ਤੇ ਰਾਹੁਲ ਸਿੰਘ ਨੇ ਦੱਸਿਆ ਕਿ ਔਖਾ ਤਾਂ ਨਹੀਂ ਸੀ, ਪਰ ਕਈ ਵਾਰ ਸ਼ਰਮਿੰਦਾ ਜ਼ਰੂਰ ਹੋਣਾ ਪਿਆ। ਰਾਹੁਲ ਨੇ ਐਮਰਜੈਂਸੀ ਦੇ ਦਿਨਾਂ ਦੀ ਇੱਕ ਉਦਾਹਰਨ ਵੀ ਦਿੱਤੀ। ਉਹਨਾਂ ਕਿਹਾ, ਜਦੋਂ ਮੇਰੇ ਪਿਤਾ ਨੇ ਐਮਰਜੈਂਸੀ ਦੀ ਹਮਾਇਤ ਕੀਤੀ, ਉਨੀ ਦਿਨੀ ਮੈਂ ਅਮਰੀਕਾ ਵਿੱਚ ਰਹਿੰਦਾ ਸੀ। ਮੇਰੇ ਸਣੇ ਸਾਰਾ ਪਰਿਵਾਰ ਉਹਨਾਂ ਨਾਲ ਸਖਤ ਨਾਰਾਜ਼ ਸੀ। ਮੈਂ ਐਮਰਜੈਂਸੀ ਅਤੇ ਆਪਣੇ ਪਿਤਾ ਦੀ ਮੁਖਾਲਫਤ ਕਰ ਰਿਹਾ ਸੀ, ਪਰ ਇਸ ਬਾਰੇ ਲੋਕਾਂ ਨੂੰ ਨਹੀਂ ਸੀ ਪਤਾ। ਅਮਰੀਕਾ ਵਿੱਚ ਮੇਰੇ ਦੋਸਤ ਨੇ ਇੱਕ ਪਾਰਟੀ ਰੱਖੀ ਤੇ ਮੈਂ ਵੀ ਉਸ ਪਾਰਟੀ ਵਿੱਚ ਸ਼ਿਰਕਤ ਕੀਤੀ। ਕਾਫੀ ਪੜ੍ਹੇ ਲਿਖੇ ਲੋਕ ਉੱਥੇ ਮੌਜੂਦ ਸਨ, ਕਈ ਭਾਰਤੀ ਵੀ ਸਨ ਅਤੇ ਐਮਰਜੈਂਸੀ ਬਾਰੇ ਬਹਿਸ ਛਿੜ ਗਈ। ਉਹ ਦੱਸਦੇ ਹਨ ਕਿ ਇੱਕ ਵਿਅਕਤੀ ਇਸ ਦੌਰਾਨ ਇੰਨਾ ਤੈਸ਼ ਵਿੱਚ ਆ ਗਿਆ ਕਿ ਉਹਨੇ ਕਿਹਾ ਕਿ ਜੇ ਖੁਸ਼ਵੰਤ ਸਿੰਘ ਉਹਦੇ ਸਾਹਮਣੇ ਹੋਵੇ ਨਾ, ਤੇ ਮੈਂ ਉਹਨੂੰ ਗੋਲੀ ਮਾਰ ਦਿਆਂ। ਰਾਹੁਲ ਦੇ ਦੋਸਤ ਨੇ ਮਾਹੌਲ ਕੋ ਸੁਖਾਵਾਂ ਕਰਨ ਦੀ ਸੋਚ ਨਾਲ ਕਿਹਾ ਕਿ ਖੁਸ਼ਵੰਤ ਸਿੰਘ ਤਾਂ ਇੱਥੇ ਨਹੀਂ ਹੈ, ਤੂੰ ਉਹਦੇ ਪੁੱਤ ਨੂੰ ਜ਼ਰੂਰ ਗੋਲੀ ਮਾਰ ਸਕਦਾ ਹੈ। ਰਾਹੁਲ ਸਿੰਘ ਕਹਿੰਦੇ ਨੇ ਕਿ ਅਜਿਹੇ ਮੌਕਿਆਂ ਤੇ ਸ਼ਰਮਿੰਦਾ ਹੋਣ ਤੋਂ ਬਿਨਾਂ ਹੋਰ ਕੋਈ ਚਾਰਾ ਹੀ ਨਹੀਂ ਸੀ ਹੁੰਦਾ। ਹਾਲਾਂਕਿ ਖੁਸ਼ਵੰਤ ਸਿੰਘ ਨੇ 1984 ਦੇ ਸਾਕਾ ਨੀਲਾ ਤਾਰਾ ਦੇ ਵਿਰੋਧ ਵਿੱਚ ਉਹਨਾਂ ਨੂੰ 1974 ਵਿੱਚ ਮਿਲਿਆ ਪਦਮ ਭੂਸ਼ਣ ਸਨਮਾਨ ਵੀ ਵਾਪਸ ਕਰ ਦਿੱਤਾ ਸੀ। ਬਾਅਦ ਵਿੱਚ 2007 ਵਿੱਚ ਉਹਨਾਂ ਨੂੰ ਦੇਸ਼ ਦੇ ਸਰਵਉੱਚ ਸਨਮਾਨ ਪਦਮ ਵਿਭੂਸ਼ਣ ਨਾਲ ਵੀ ਨਿਵਾਜਿਆ ਗਿਆ ਸੀ। ਰਾਹੁਲ ਸਿੰਘ ਕਹਿੰਦੇ ਨੇ ਕਿ ਉਹਨਾਂ ਨੇ ਆਪਣੀ ਸੋਚ ਵਿੱਚ ਮਗਨ ਆਪਣੇ ਫਲਸਫੇ ਉੱਤੇ ਜ਼ਿੰਦਗੀ ਬਿਤਾਈ ਅਤੇ ਕਦੇ ਵੀ ਆਲੋਚਨਾ ਨੂੰ ਸਵੀਕਾਰਿਆ ਹੀ ਨਹੀਂ। ਹਰਪਾਲ ਸਿੰਘ ਪੰਨੂ ਦਾ ਵੀ ਕਹਿਣਾ ਹੈ ਕਿ ਖੁਸ਼ਵੰਤ ਸਿੰਘ ਨੇ ਜਿਸ ਪੱਧਰ ਦਾ ਕੰਮ ਕੀਤਾ, ਉਸ ਨੂੰ ਸਰਾਹਿਆ ਹੀ ਜਾ ਸਕਦਾ ਹੈ। ਬਹੁਤੇ ਲੋਕਾਂ ਦੀ ਉਹਨਾਂ ਦੀਆਂ ਲਿਖਤਾਂ ਉੱਤੇ ਟਿੱਪਣੀ ਕਰਨ ਦੀ ਸਮਰੱਥਾ ਹੀ ਨਹੀਂ ਹੈ। ਪੰਜਾਬੀ ਲੇਖਕ ਗੁਲਜ਼ਾਰ ਸਿੰਘ ਸੰਧੂ ਖੁਸ਼ਵੰਤ ਸਿੰਘ ਦੇ ਆਲੋਚਕਾਂ ਬਾਰੇ ਲਿਖਦੇ ਨੇ ਕਿ ਖੁਸ਼ਵੰਤ ਸਿੰਘ ਨੇ ਬਹੁਤੇ ਵਰਤਾਂਤ ਪੜ੍ਹ ਕੇ ਗੁੱਸਾ ਤਾਂ ਆਉਂਦਾ ਉਹਨਾਂ ਦੇ ਪੜ੍ਹੇ ਲਿਖੇ ਹੋਏ ਨੂੰ ਪੜ੍ਹ ਕੇ, ਪਰ ਜੀ ਤਾਂ ਲੱਗਿਆ ਰਹਿੰਦਾ ਨਾ। ਉਹਦੀਆਂ ਲਿਖਤਾਂ ਨਾ ਪਸੰਦ ਕਰਨ ਵਾਲੇ ਲੋਕ ਉਹਨੂੰ ਚੋਰੀ ਚੋਰੀ ਪੜ੍ਹਦੇ ਸਨ। ਉਸ ਨੂੰ ਸੁਰਮਾ ਪਾਉਣਾ ਵੀ ਆਉਂਦਾ ਸੀ ਤੇ ਮਟਕਾਉਣਾ ਵੀ। ਖੁਸ਼ਵੰਤ ਸਿੰਘ ਦਾ ਹੌਸਲਾ ਇੰਨਾ ਸੀ ਕਿ ਉਹਨਾਂ ਨੇ ਆਪਣੀ ਸਮਾਰਕ ਦੀ ਤਖਤੀ ਤੇ ਉੱਕਰਨ ਲਈ ਸ਼ਬਦ ਵੀ ਪਹਿਲਾਂ ਹੀ ਲਿਖ ਦਿੱਤੇ ਸਨ। ਉਹਨਾਂ ਲਿਖਿਆ ਸੀ, ਇੱਥੇ ਉਹ ਬੰਦਾ ਪਿਆ ਹੈ ਜਿਸ ਨੇ ਨਾ ਬੰਦਿਆਂ ਨੂੰ ਬਖਸ਼ਿਆ ਤੇ ਨਾ ਰੱਬ ਨੂੰ, ਆਪਣੇ ਹੰਝੂ ਇਸ ਤੇ ਬਰਬਾਦ ਨਾ ਕਰੋ। ਉਸਨੇ ਬੇਹੂਦਾ ਗੱਲਾਂ ਲਿਖੀਆਂ ਜਿਨ੍ਹਾਂ ਨੂੰ ਉਹ ਮਜ਼ੇਦਾਰ ਮੰਨਦਾ ਸੀ। ਖੁਸ਼ਵੰਤ ਸਿੰਘ ਨੇ ਆਪਣੀ ਕਿਤਾਬ ਡੈਥ ਐਟ ਮਾਈ ਡੋਰ ਸਟੈਪ ਵਿੱਚ ਲਿਖਿਆ ਹੈ, ਮੈਂ ਮੌਤ ਨੂੰ ਅੰਤਮ ਸੱਚ ਮੰਨਦਾ ਹਾਂ। ਮੈਂ 90 ਸਾਲ ਤੋਂ ਉੱਪਰ ਹਾਂ ਅਤੇ ਇਸ ਪੱਖੋਂ ਸੁਚੇਤ ਹਾਂ ਕਿ ਮੌਤ ਨਾਲ ਮੇਰੇ ਮੇਲ ਦੀ ਘੜੀ ਨੇੜੇ ਨੇੜੇ ਆ ਰਹੀ ਹੈ। ਮੈਂ ਇਸ ਬਾਰੇ ਬਹੁਤ ਸੋਚ ਵਿਚਾਰ ਕੀਤੀ ਹੈ। ਇੱਕ ਤਰਕਵਾਦੀ ਹੋਣ ਦੇ ਕਾਰਨ ਮੈਂ ਜੀਵਨ, ਮਰਨ ਅਤੇ ਪੁਨਰ ਜਨਮ ਦਾ ਇਹ ਪ੍ਰਮਾਣਿਤ ਸਿਧਾਂਤ ਮੰਨਣ ਲਈ ਤਿਆਰ ਨਹੀਂ ਕਿ ਅਸੀਂ ਨਿਰਵਾਣ ਪ੍ਰਾਪਤ ਕਰਨ ਤੱਕ ਤੇ ਪ੍ਰਮਾਤਮਾ ਨਾਲ ਅਭੇਦ ਹੋਣ ਤੱਕ ਵੱਖ-ਵੱਖ ਹਾਲਾਤ ਦੀ ਪ੍ਰਕਿਰਿਆ ਵਿੱਚੋਂ ਲੰਘਦੇ ਹਾਂ। ਮੈਂ ਇਸ ਵਿਸ਼ਵਾਸ ਦਾ ਹਮਾਇਤੀ ਕਦੇ ਵੀ ਨਹੀਂ ਰਿਹਾ ਕਿ ਮਰ ਗਿਆਂ ਬਾਰੇ ਕੁਝ ਬੁਰਾ ਨਾ ਕਿਹਾ ਜਾਵੇ। ਸ਼ਰਧਾਂਜਲੀਆਂ ਤਾਂ ਨਿਰਪੱਖ ਤੇ ਸੱਚੀਆਂ ਹੋਣੀਆਂ ਚਾਹੀਦੀਆਂ ਨੇ। ਪਾਕਿਸਤਾਨ ਵਿੱਚ ਰਹਿ ਗਏ ਹੰਡਾਲੀ ਪਿੰਡ ਵਿੱਚ ਜੰਮੇ ਖੁਸ਼ਵੰਤ ਸਿੰਘ ਦੀ ਮੌਤ ਬਾਰੇ ਹਰਪਾਲ ਸਿੰਘ ਪੰਨੂ ਨੇ ਆਪਣੇ ਇੱਕ ਲੇਖ ਵਿੱਚ ਉਰਦੂ ਦੇ ਮਸ਼ਹੂਰ ਸ਼ਾਇਰ ਬਲਰਾਜ ਕੋਮਲ ਦਾ ਹਵਾਲਾ ਦਿੱਤਾ। ਬਲਰਾਜ ਕੋਮਲ ਨੇ ਕਿਹਾ ਕਿ ਉਹ ਸਾਂਚੇ ਟੁੱਟ ਚੁੱਕੇ ਹਨ ਜਿਨ੍ਹਾਂ ਵਿੱਚ ਖੁਸ਼ਵੰਤ ਸਿੰਘ ਵਰਗੀਆਂ ਸ਼ਖਸੀਅਤਾਂ ਢਲੀਆਂ ਸਨ। ਰਾਹੁਲ ਸਿੰਘ ਨੇ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਕਿਹਾ ਸੀ, ਮੇਰੇ ਪਿਤਾ ਨੇ ਇੱਕ ਭਰਪੂਰ ਜ਼ਿੰਦਗੀ ਜੀਵੀ। ਉਹਨਾਂ ਨੇ ਉਹ ਸਭ ਕੁਝ ਹਾਸਲ ਕੀਤਾ ਜਿਸ ਦਾ ਵੀ ਉਹਨਾਂ ਨੇ ਤਸੱਵਰ ਕੀਤਾ। ਆਪਣੀ ਮੌਤ ਤੋਂ ਪਹਿਲਾਂ ਉਹ ਸਿਰਫ ਭਾਰਤ ਅਤੇ ਪਾਕਿਸਤਾਨ ਵਿਚਕਾਰ ਬਿਹਤਰ ਸਬੰਧ ਵੇਖਣਾ ਚਾਹੁੰਦੇ ਸਨ। ਤੇ ਆਓ ਹੁਣ ਉਹਨਾਂ ਦੀ ਲਿਖੀ ਹੋਈ ਇੱਕ ਕਹਾਣੀ ਦੀ ਮਾਰਕ ਆਫ ਵਿਸ਼ਨੂੰ ਤੁਹਾਡੇ ਨਾਲ ਕਰੀਏ ਸਾਂਝੀ। ਤੇ ਖੁਸ਼ਵੰਤ ਸਿੰਘ ਦੀ ਲਿਖੀ ਇਹ ਕਹਾਣੀ ਹੈ ਜਿਹਦਾ ਅਨੁਵਾਦ ਮੋਹਨਜੀਤ ਕੁਕਰੇਜਾ ਨੇ ਕੀਤਾ ਹੈ। ਇਹ ਕਾਲੇ ਨਾਗ ਲਈ ਹੈ, ਗੂੰਗਾ ਰਾਮ ਨੇ ਦੁੱਧ ਨੂੰ ਇੱਕ ਪਲੇਟ 'ਚ ਪਾਉਂਦਿਆਂ ਕਿਹਾ। ਰੋਜ਼ ਰਾਤ ਨੂੰ ਮੈਂ ਇਹਨੂੰ ਕੰਧ ਦੇ ਨਾਲ ਵਾਲੇ ਬਿੱਲ ਦੇ ਬਾਹਰ ਰੱਖਦਾ ਹਾਂ, ਬਿੱਲ ਮਤਲਬ ਖੁੱਡ, ਅਤੇ ਸਵੇਰੇ ਇਹ ਖਾਲੀ ਮਿਲਦੀ ਹੈ। ਸ਼ਾਇਦ ਕੋਈ ਬਿੱਲੀ ਹੋਵੇ, ਅਸਾਂ ਬੱਚਿਆਂ ਨੇ ਵਿਚਾਰ ਵਿਅਕਤ ਕੀਤਾ। ਬਿੱਲੀ? ਗੂੰਗਾ ਰਾਮ ਨੇ ਨਫ਼ਰਤ ਨਾਲ ਕਿਹਾ। ਉਸ ਖੁੱਡ ਦੇ ਲਾਗੇ ਵੀ ਕੋਈ ਨਹੀਂ ਭਟਕਦਾ, ਉੱਥੇ ਕਾਲਾ ਨਾਗ ਰਹਿੰਦਾ ਹੈ। ਜਦ ਤੱਕ ਮੈਂ ਉਹਨੂੰ ਦੁੱਧ ਪਿਆਉਂਦਾ ਰਵਾਂਗਾ, ਉਹ ਇਸ ਘਰ ਦੇ ਕਿਸੇ ਬੰਦੇ ਨੂੰ ਕੁਝ ਨਹੀਂ ਕਹੇਗਾ। ਤੁਸੀਂ ਭਾਵੇਂ ਜਿੱਥੇ ਮਰਜ਼ੀ ਨੰਗੇ ਪੈਰੀਂ ਖੇਡਦੇ ਫਿਰੋ। ਅਸੀਂ ਬੱਚੇ ਗੂੰਗਾ ਰਾਮ ਦੀਆਂ ਗੱਲਾਂ ਤੋਂ ਕਦੇ ਵੀ ਉਤਸ਼ਾਹਤ ਨਹੀਂ ਸੀ ਹੋਏ। ਤੂੰ ਨਾ ਇੱਕ ਮੂਰਖ ਤੇ ਬੁੱਢਾ ਬਾਹਮਣ ਹੀ ਰਹੀਂ, ਮੈਂ ਕਿਹਾ। ਤੈਨੂੰ ਇੰਨਾ ਵੀ ਨਹੀਂ ਪਤਾ ਕਿ ਸੱਪ ਦੁੱਧ ਨਹੀਂ ਪੀਂਦੇ। ਘੱਟੋ ਘੱਟ ਕੋਈ ਸੱਪ ਰੋਜ਼ ਇੱਕ ਪਲੇਟ ਭਰ ਕੇ ਤਾਂ ਦੁੱਧ ਨਹੀਂ ਪੀ ਸਕਦਾ ਨਾ। ਸਾਡੇ ਮਾਸਟਰ ਜੀ ਨੇ ਦੱਸਿਆ ਸੀ ਕਿ ਸੱਪ ਕਈ ਦਿਨਾਂ ਬਾਅਦ ਕੁਝ ਖਾਂਦਾ ਹੈ। ਅਸੀਂ ਇੱਕ ਘਾਹ 'ਚ ਰਹਿਣ ਵਾਲਾ ਸੱਪ ਵੀ ਵੇਖਿਆ ਸੀ ਜਿਸ ਨੇ ਇੱਕ ਡੱਡੂ ਨੂੰ ਨਿਗਲ ਲਿਆ ਸੀ। ਉਹ ਡੱਡੂ ਸੱਪ ਦੇ ਗਲੇ ਵਿੱਚ ਇੱਕ ਗੋਲੇ ਵਾਂਗ ਅਟਕ ਗਿਆ ਤੇ ਉਹਨੂੰ ਘੁਲ ਕੇ ਹਜ਼ਮ ਹੋਣ ਲਈ ਕਿੰਨੇ ਹੀ ਦਿਨ ਲੱਗ ਗਏ ਸਨ। ਸਾਡੀ ਆਪਣੀ ਲੈਬ ਵਿੱਚ ਦਰਜਨਾਂ ਮੂੰਹੀ ਸੱਪ ਮੈਥੀਲੇਟਡ ਸਪਿਰਟ ਵਿੱਚ ਰੱਖੇ ਪਏ ਨੇ। ਪਤਾ ਹੈ, ਪਿਛਲੇ ਮਹੀਨੇ ਹੀ ਸਾਡੇ ਮਾਸਟਰ ਜੀ ਨੇ ਕਿਸੇ ਸਪੇਰੇ ਕੋਲੋਂ ਇੱਕ ਸੱਪ ਖਰੀਦ ਲਿਆ ਸੀ ਜਿਹੜਾ ਦੋਨਾਂ ਪਾਸਿਆਂ ਤੋਂ ਹੀ ਚੱਲ ਸਕਦਾ ਸੀ।
ਉਹਦੀ ਪੂਛ ਵੱਲ ਵੀ ਇੱਕ ਸਿਰ ਤੇ ਦੋ ਅੱਖਾਂ ਸਨ, ਜਿਹਨੂੰ ਆਪਾਂ ਦੁਮੂੰਹੀਆ ਸੱਪ ਕਹਿੰਦੇ ਆ। ਤੂੰ ਦੇਖਦਾ ਤਾਂ ਤੈਨੂੰ ਪਤਾ ਚੱਲਦਾ ਕਿ ਕਿੰਨਾ ਮਜ਼ਾ ਆਇਆ ਸੀ ਜਦੋਂ ਮਾਸਟਰ ਜੀ ਨੇ ਉਹ ਸੱਪ ਇੱਕ ਮਰਤਬਾਨ ਵਿੱਚ ਪਾਇਆ। ਲੈਬ 'ਚ ਕੋਈ ਖਾਲੀ ਮਰਤਬਾਨ ਨਾ ਹੋਣ ਕਰਕੇ ਮਾਸਟਰ ਜੀ ਨੇ ਉਸ ਨੂੰ ਇੱਕ ਐਸੇ ਮਰਤਬਾਨ ਵਿੱਚ ਪਾ ਦਿੱਤਾ ਜਿਹਦੇ ਅੰਦਰ ਪਹਿਲਾਂ ਹੀ ਇੱਕ ਰਸੇਲ ਵਾਈਪਰ ਸੱਪ ਪਿਆ ਹੋਇਆ ਸੀ। ਮਾਸਟਰ ਜੀ ਨੇ ਦੋ ਚਿਮਟਿਆਂ ਨਾਲ ਇਹਦੇ ਦੋਨੇ ਪਾਸੇ ਫੜੇ ਤੇ ਉਹਨੂੰ ਘੜੇ ਵਿੱਚ ਪਾ ਕੇ ਢੱਕਣ ਬੰਦ ਕਰ ਦਿੱਤਾ। ਮਰਤਬਾਨ 'ਚ ਨਿਰਾ ਤੂਫਾਨ ਹੀ ਆ ਗਿਆ ਜਦੋਂ ਤੱਕ ਇਸ ਨਵੇਂ ਸੱਪ ਨੇ ਉਸ ਗਲੇ ਪਏ ਵਾਈਪਰ ਦੇ ਟੁਕੜੇ ਟੁਕੜੇ ਨਹੀਂ ਕਰਕੇ ਛੱਡੇ। ਗੁੰਗਾ ਰਾਮ ਨੇ ਧਾਰਮਿਕ ਡਰ ਨਾਲ ਆਪਣੀਆਂ ਅੱਖਾਂ ਮੀਟ ਲਈਆਂ। ਤੁਹਾਨੂੰ ਕਿਸੇ ਦਿਨ ਇਸ ਸਭ ਦਾ ਹਿਸਾਬ ਚੁਕਾਉਣਾ ਪਏਗਾ, ਜ਼ਰੂਰ ਚੁਕਾਉਣਾ ਪਊਗਾ। ਗੁੰਗਾ ਰਾਮ ਨਾਲ ਬਹਿਸ ਕਰਨਾ ਫਜ਼ੂਲ ਸੀ। ਸਾਰੇ ਧਾਰਮਿਕ ਪ੍ਰਵਿਰਤੀ ਦੇ ਹਿੰਦੂਆਂ ਵਾਂਗ ਉਹ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਦੇ ਤ੍ਰਿਏਕ ਵਿੱਚ ਆਸਥਾ ਰੱਖਦਾ ਸੀ। ਸਿਰਜਣਹਾਰ, ਰਖਵਾਲਾ ਅਤੇ ਵਿਨਾਸ਼ਕ, ਤਿੰਨਾਂ ਵਿੱਚੋਂ ਉਸ ਦੀ ਸ਼ਰਧਾ ਵਿਸ਼ਨੂੰ ਵੱਲ ਸਭ ਤੋਂ ਵੱਧ ਸੀ। ਆਪਣੇ ਇਸ਼ਟ ਦੇਵ ਦੇ ਆਦਰ ਵਿੱਚ ਰੋਜ਼ ਸਵੇਰੇ ਉਹ ਆਪਣੇ ਮੱਥੇ ਤੇ ਚੰਦਨ ਦੇ ਲੇਪ ਦੇ ਨਾਲ ਵੀ ਦਾ ਚਿੰਨ੍ਹ ਵੀ ਬਣਾਉਂਦਾ ਸੀ। ਇੱਕ ਬਾਹਮਣ ਹੋਣ ਦੇ ਬਾਵਜੂਦ ਉਹ ਅਨਪੜ੍ਹ ਤੇ ਅੰਧ ਵਿਸ਼ਵਾਸੀ ਸੀ। ਉਹਦੇ ਲਈ ਸਾਰੇ ਜੀਵ ਪੂਜਨੀਕ ਸਨ, ਭਾਵੇਂ ਉਹ ਕੋਈ ਸੱਪ ਹੋਵੇ, ਬਿੱਛੂ ਜਾਂ ਕੰਨ ਖਜੂਰਾ ਹੀ ਕਿਉਂ ਨਾ ਹੋਵੇ। ਐਸਾ ਕੋਈ ਜੀ ਜੰਤੂ ਦਿਸਦਿਆਂ ਹੀ ਉਹ ਉਹਨੂੰ ਚੁੱਪਚਾਪ ਦੂਰ ਭਜਾ ਦਿੰਦਾ ਸੀ ਤਾਂ ਕਿ ਅਸੀਂ ਉਹਨੂੰ ਮਾਰ ਨਾ ਦਈਏ। ਜਿਹੜੇ ਭੂੰਡਾਂ ਨੂੰ ਅਸੀਂ ਆਪਣੀ ਚਿੜੀ ਛਿੱਕੇ ਨਾਲ ਅੱਧ ਮਰਿਆ ਕਰ ਦਿੰਦੇ, ਉਹ ਉਹਨਾਂ ਨੂੰ ਚੁੱਕ ਕੇ ਉਹਨਾਂ ਦੇ ਟੁੱਟੇ ਖੰਭ ਪਲੋਸਣ ਲੱਗ ਪੈਂਦਾ। ਕਈ ਵਾਰੀ ਇਹ ਕਰਦਿਆਂ ਉਹਨੂੰ ਡੰਗ ਵੀ ਖਾਣਾ ਪੈਂਦਾ ਸੀ, ਲੇਕਿਨ ਮਜਾਲ ਹੈ ਕਿ ਉਹਦੇ ਵਿਸ਼ਵਾਸ ਵਿੱਚ ਕਿਸੇ ਤਰ੍ਹਾਂ ਕੋਈ ਕਮੀ ਆਈ ਹੋਵੇ। ਜਿੰਨਾ ਖਤਰਨਾਕ ਕੋਈ ਜੀਵ ਹੁੰਦਾ, ਓਨਾ ਹੀ ਉਹਦੇ ਵਜੂਦ ਦੇ ਪ੍ਰਤੀ ਗੁੰਗਾ ਰਾਮ ਦਾ ਸਮਰਪਣ। ਇਹੀ ਸੱਪਾਂ ਲਈ ਉਹਦੇ ਸਤਿਕਾਰ ਦੀ ਵਜ੍ਹਾ ਸੀ, ਖਾਸ ਕਰਕੇ ਕੋਬਰਾ ਸੱਪ ਲਈ, ਜਿਹੜਾ ਕਾਲਾ ਨਾਗ ਸੀ। ਜੇ ਸਾਨੂੰ ਤੇਰਾ ਕਾਲਾ ਨਾਗ ਕਿਤੇ ਮਿਲ ਗਿਆ ਤਾਂ ਆਪਾਂ ਉਹਨੂੰ ਜਾਨੋਂ ਮਾਰ ਦੇਣਾ ਹੈ। ਮੈਂ ਤੁਹਾਨੂੰ ਇਹ ਕਦੇ ਨਹੀਂ ਕਰਨ ਦੇਣਾ। ਕਾਲੇ ਨਾਗ ਨੇ 100 ਆਂਡੇ ਦਿੱਤੇ ਹੋਏ ਨੇ। ਜੇ ਤੁਸੀਂ ਉਹਨੂੰ ਮਾਰ ਦਿੱਤਾ ਤਾਂ ਉਹਨਾਂ ਸਾਰਿਆਂ ਚੋਂ ਕੋਬਰਾ ਸੱਪ ਨਿਕਲ ਕੇ ਪੂਰੇ ਘਰ 'ਚ ਫੈਲ ਜਾਣਗੇ। ਫਿਰ ਕੀ ਕਰੋਗੇ? ਅਸੀਂ ਉਹਨਾਂ ਸਾਰਿਆਂ ਨੂੰ ਫੜ ਕੇ ਮੁੰਬਈ ਭੇਜ ਦਿਆਂਗੇ। ਉੱਥੇ ਉਹਨਾਂ ਨੂੰ ਚੋ ਕੇ ਸੱਪ ਦੇ ਕੱਟੇ ਦਾ ਜ਼ਹਿਰ ਨਾਸ਼ਕ ਦਵਾਈ ਬਣਾਈ ਜਾਂਦੀ ਹੈ। ਇੱਕ ਕੋਬਰਾ ਦੇ 2 ਰੁਪਈਏ ਮਿਲਦੇ ਨੇ। ਇਸ ਹਿਸਾਬ ਨਾਲ ਸਾਡੇ ਕੋਲ ਸਿੱਧੇ 200 ਰੁਪਈਏ ਹੋ ਜਾਣਗੇ। ਤੁਹਾਡੇ ਡਾਕਟਰਾਂ ਦੇ ਹੁੰਦੇ ਹੋਣਗੇ ਥਣ, ਕਿਸੇ ਸੱਪ ਦੇ ਤਾਂ ਮੈਂ ਵੇਖੇ ਨਹੀਂ ਅੱਜ ਤੱਕ। ਪਰ ਤੁਸੀਂ ਇਹਨੂੰ ਹੱਥ ਲਾਉਣ ਦੀ ਵੀ ਨਾ ਸੋਚਿਓ। ਉਹ ਇੱਕ ਫਨੀਅਰ ਹੈ, ਮੈਂ ਆਪ ਵੇਖਿਆ। ਉਹ ਕੋਈ 3 ਹੱਥ ਲੰਬਾ ਹੈ ਤੇ ਉਹਦਾ ਫਨ ਆਪਣੀਆਂ ਦੋਵੇਂ ਹਥੇਲੀਆਂ ਖੋਲ੍ਹ ਕੇ ਇੱਧਰ ਉੱਧਰ ਲਹਿਰਾ ਕੇ ਉਹ ਬੋਲਿਆ, ਇਹੋ ਜਿਹਾ ਹੁੰਦਾ ਹੈ। ਬਾਹਰ ਲਾਨ 'ਚ ਉਹਨੂੰ ਕਦੇ ਧੁੱਪ ਸੇਕਦਿਆਂ ਵੇਖ ਲੈਣਾ ਤੇ ਤੁਹਾਨੂੰ ਪਤਾ ਲੱਗੂਗਾ।
ਬਸ ਇਸੇ ਤੇ ਤੇਰਾ ਸਾਰਾ ਝੂਠ ਫੜਿਆ ਗਿਆ। ਫਰਨੀਅਰ ਇੱਕ ਨਰ ਹੁੰਦਾ ਹੈ, ਉਹ ਆਂਡੇ ਦਿੰਦਾ ਹੀ ਨਹੀਂ। ਇਹ ਹੋ ਹੀ ਨਹੀਂ ਸਕਦਾ। ਹਾਂ, ਇਹ ਹੋ ਸਕਦਾ ਹੈ ਕਿ ਉਹ ਆਂਡੇ ਨੂੰ ਤੂੰ ਆਪ ਦਿੱਤੇ ਹੋਣ। ਸਾਡੀ ਪੂਰੀ ਮੰਡਲੀ ਦਾ ਹਾਸਾ ਗੂੰਜ ਉੱਠਿਆ। ਗੁੰਗਾ ਰਾਮ ਦੇ ਹੀ ਆਂਡੇ ਹੋਣਗੇ, ਛੇਤੀ ਹੀ ਸਾਡੇ ਕੋਲ 100 ਗੁੰਗਾ ਰਾਮ ਹੋ ਜਾਣਗੇ। ਗੁੰਗਾ ਰਾਮ ਪਰਾਸਤ ਹੋ ਗਿਆ ਸੀ, ਪਰ ਨੌਕਰ ਹੋਣ ਸਦਕਾ ਉਹਨੂੰ ਅਕਸਰ ਹਾਰ ਮੰਨਣੀ ਪੈਂਦੀ ਸੀ। ਪਰ ਘਰ ਦੇ ਬੱਚਿਆਂ ਵੱਲੋਂ ਇੰਜ ਮਖੌਲ ਉਡਾਉਣਾ ਕੋਈ ਛੋਟੀ ਗੱਲ ਨਹੀਂ ਸੀ। ਬੱਚੇ ਉਹਨੂੰ ਆਪਣੇ ਨਿੱਤ ਨਵੇਂ ਵਿਚਾਰਾਂ ਨਾਲ ਬਾਰ-ਬਾਰ ਬੇਇੱਜ਼ਤ ਕਰਦੇ ਰਹਿੰਦੇ ਸਨ। ਉਹਨਾਂ ਬੱਚਿਆਂ ਨੇ ਕਦੇ ਸ਼ਾਸਤਰ ਜਾਂ ਧਾਰਮਿਕ ਕਿਤਾਬਾਂ ਨਹੀਂ ਸਨ ਪੜ੍ਹੀਆਂ, ਨਾ ਹੀ ਕਦੇ ਮਹਾਤਮਾ ਗਾਂਧੀ ਦਾ ਹਿੰਸਾਵਾਦ ਦਾ ਪਾਠ ਪੜ੍ਹਿਆ ਸੀ। ਜੇ ਉਹਨਾਂ ਨੇ ਕੁਝ ਸਿੱਖਿਆ ਸੀ ਤਾਂ ਬੰਦੂਕ ਨਾਲ ਪੰਛੀਆਂ ਨੂੰ ਮਾਰ ਸੁੱਟਣਾ ਤੇ ਸਪਿਰਟ ਨਾਲ ਸੱਪਾਂ ਨੂੰ ਡੋਬ ਦੇਣਾ। ਲੇਕਿਨ ਗੁੰਗਾ ਰਾਮ ਜੀਵਨ ਦੀ ਪਵਿੱਤਰਤਾ ਦੇ ਆਪਣੇ ਭਰੋਸੇ ਤੇ ਅਡਿੱਗ ਸੀ। ਉਹ ਸੱਪਾਂ ਨੂੰ ਖੁਆਣ ਪਿਆਣ ਅਤੇ ਉਹਨਾਂ ਦੀ ਰੱਖਿਆ ਕਰਨ ਨੂੰ ਇਸ ਲਈ ਆਪਣਾ ਫਰਜ਼ ਸਮਝਦਾ ਸੀ ਕਿ ਉਹਨਾਂ ਨੂੰ ਪ੍ਰਮਾਤਮਾ ਦੀ ਸ੍ਰਿਸ਼ਟੀ ਵਿੱਚੋਂ ਸਭ ਤੋਂ ਦੁਸ਼ਟ ਮੰਨਿਆ ਜਾਂਦਾ ਹੈ। ਜੇ ਤੁਸੀਂ ਇਸ ਜੀਵ ਨੂੰ ਮਾਰਨ ਦੀ ਬਜਾਏ ਉਹਨੂੰ ਪਿਆਰ ਕਰ ਸਕੋ ਤੇ ਤੁਹਾਡੇ ਇਤਬਾਰ ਦੀ ਪੁਸ਼ਟੀ ਹੋ ਜਾਂਦੀ ਹੈ। ਪਰ ਗੁੰਗਾ ਰਾਮ ਰੱਬ ਜਾਣੇ ਕੀ ਸਾਬਤ ਕਰਨਾ ਚਾਹੁੰਦਾ ਸੀ, ਜਿਸ ਲਈ ਉਹ ਹਰ ਰਾਤ ਸੱਪ ਦੀ ਬਿੱਲ ਕੋਲ ਦੁੱਧ ਦੀ ਭਰੀ ਕੌਲੀ ਰੱਖ ਕੇ ਅਗਲੇ ਦਿਨ ਉਹਨੂੰ ਖਾਲੀ ਵੇਖ ਕੇ ਪੂਰਾ ਸੰਤੁਸ਼ਟ ਹੋ ਜਾਂਦਾ ਸੀ। ਫਿਰ ਇੱਕ ਦਿਨ ਅਸੀਂ ਕਾਲਾ ਨਾਗ ਵੇਖਿਆ। ਮਾਨਸੂਨ ਦਾ ਕਹਿਰ ਪਿਛਲੀ ਰਾਤ ਹੀ ਪੂਰੇ ਜ਼ੋਰ ਨਾਲ ਵਰਿਆ ਸੀ। ਗਰਮੀਆਂ ਦੇ ਤਪਦੇ ਸੂਰਜ ਤੋਂ ਝੁਲਸ ਕੇ ਸੁੱਕ ਚੁੱਕੀ ਧਰਤੀ ਹੁਣ ਜੀਵਨ ਨਾਲ ਭਰਪੂਰ ਹੋ ਗਈ ਜਾਪਦੀ ਸੀ। ਛੋਟੇ-ਮੋਟੇ ਛੱਪੜ ਤਲਾਬਾਂ 'ਚ ਡੱਡੂ ਟਰ-ਟਰ ਕਰ ਰਹੇ ਸਨ। ਮਟਮੈਲੀ ਜ਼ਮੀਨ ਰੀਂਗਦੇ ਕੀੜਿਆਂ, ਕੰਨ ਖਜੂਰਿਆਂ ਤੇ ਮਖਮਲੀ ਸੋਨ ਪੰਖੀਆਂ ਨਾਲ ਢੱਕੀ ਪਈ ਸੀ। ਘਾਹ ਨਜ਼ਰ ਆਉਣੀ ਸ਼ੁਰੂ ਹੋ ਗਈ ਸੀ ਅਤੇ ਕੇਲੇ ਦੇ ਪੱਤੇ ਹਰੇ ਭਰੇ ਹੋ ਕੇ ਦਮਕ ਰਹੇ ਸਨ। ਕਾਲੇ ਨਾਗ ਦੀ ਖੁੱਡ ਮੀਂਹ ਦੇ ਪਾਣੀ ਨਾਲ ਭਰ ਗਈ ਸੀ ਤੇ ਉਹ ਲਾਨ ਦੀ ਇੱਕ ਖੁੱਲ੍ਹੀ ਥਾਂ ਤੇ ਬੈਠਾ ਹੋਇਆ ਸੀ। ਉਹਦਾ ਕਾਲਾ ਚਮਕੀਲਾ ਫੰਨ ਧੁੱਪ ਵਿੱਚ ਹੋਰ ਵੀ ਚਮਕ ਰਿਹਾ ਸੀ। ਕਾਫੀ ਵੱਡਾ ਸੱਪ ਸੀ, ਤਕਰੀਬਨ 6 ਫੁੱਟ ਲੰਬਾ ਤੇ ਮੋਟਾ, ਮੇਰੇ ਗੁੱਟ ਜਿੰਨਾ। ਲੱਗਦਾ ਹੈ ਇਹੋ ਕਿੰਗ ਕੋਬਰਾ ਹੈ, ਚਲੋ ਫੜੀਏ ਇਹਨੂੰ। ਕਾਲੇ ਨਾਗ ਕੋਲ ਬਚਣ ਦਾ ਜ਼ਿਆਦਾ ਮੌਕਾ ਨਹੀਂ ਸੀ। ਜ਼ਮੀਨ ਤਿਲਕਣੀ ਹੋਈ ਪਈ ਸੀ, ਨਾਲੇ ਸਾਰੇ ਖੁੱਡਾਂ ਸੁਰਾਖ ਪਾਣੀ ਨਾਲ ਭਰੇ ਪਏ ਸਨ। ਉਸ ਦੀ ਮਦਦ ਕਰ ਸਕਣ ਵਾਲਾ ਗੁੰਗਾ ਰਾਮ ਵੀ ਘਰ ਤੋਂ ਬਾਹਰ ਗਿਆ ਹੋਇਆ ਸੀ। ਇਸ ਤੋਂ ਪਹਿਲਾਂ ਕਿ ਉਹਨੂੰ ਖਤਰੇ ਦਾ ਅਹਿਸਾਸ ਵੀ ਹੁੰਦਾ, ਬਾਂਸ ਦੀਆਂ ਲੰਬੀਆਂ ਲੰਬੀਆਂ ਸੋਟੀਆਂ ਹੱਥਾਂ 'ਚ ਫੜੀ ਅਸੀਂ ਕਾਲੇ ਨਾਗ ਨੂੰ ਜਾ ਘੇਰਿਆ। ਸਾਡੇ ਵੱਲ ਨਿਗਾਹ ਪੈਂਦਿਆਂ ਹੀ ਉਹਦੀਆਂ ਅੱਖਾਂ ਲਾਲ ਸੁਰਖ ਹੋ ਗਈਆਂ। ਉਹਨੇ ਚਾਰੇ ਪਾਸੇ ਘੁੰਮ-ਘੁੰਮ ਕੇ ਫੁੰਕਾਰਨਾ ਤੇ ਜ਼ਹਿਰ ਉਗਲਣਾ ਸ਼ੁਰੂ ਕਰ ਦਿੱਤਾ। ਫਿਰ ਅਚਾਨਕ ਉਹ ਬਿਜਲੀ ਜਿਹੀ ਤੇਜ਼ੀ ਨਾਲ ਕੇਲਿਆਂ ਦੇ ਰੁੱਖਾਂ ਦੇ ਝੁੰਡ ਵੱਲ ਲਪਕਿਆ। ਉਹ ਹਾਲੇ ਮਸਾਂ 5 ਕੁ ਗਜ ਗਿਆ ਹੋਵੇਗਾ ਜਦੋਂ ਸੋਟੀ ਦੀ ਇੱਕ ਵਿੱਚੋਂ ਇੱਕ ਮਾਰ ਨੇ ਉਹਦੀ ਕਮਰ ਤੋੜ ਸੁੱਟੀ। ਫਿਰ ਤਾਂ ਸੋਟੀਆਂ ਦੀ ਬੁਛਾੜ ਨੇ ਛੇਤੀ ਉਹਨੂੰ ਚਿੱਕੜ ਤੇ ਖੂਨ ਨਾਲ ਸਣੇ ਇੱਕ ਕਾਲੇ ਚਿੱਟੇ ਗੁੱਦੇ ਵਿੱਚ ਬਦਲ ਦਿੱਤਾ, ਪਰ ਉਹਦਾ ਸਿਰ ਹਾਲੇ ਵੀ ਸਲਾਮਤ ਸੀ। "ਇਸ ਦੇ ਸਿਰ ਤੇ ਨਾ ਮਾਰਿਓ," ਸਾਡੇ ਵਿੱਚੋਂ ਕਿਸੇ ਨੇ ਉੱਚੀ ਆਵਾਜ਼ 'ਚ ਕਿਹਾ। "ਆਪਾਂ ਇਹਨੂੰ ਸਕੂਲ ਲੈ ਕੇ ਚੱਲਾਂਗੇ।" ਅਸੀਂ ਇੱਕ ਸੋਟੀ ਨਾਗ ਦੇ ਥੱਲੇ ਸਰਕਾ ਕੇ ਉਹਨੂੰ ਚੁੱਕ ਲਿਆ ਤੇ ਫਿਰ ਅਸੀਂ ਬਿਸਕਟਾਂ ਦਾ ਇੱਕ ਵੱਡਾ ਸਾਰਾ ਖਾਲੀ ਪੀਪਾ ਲੈ ਕੇ ਤੇ ਨਾਗ ਨੂੰ ਉਹਦੇ 'ਚ ਪਾ ਕੇ ਉੱਤੇ ਢੱਕਣ ਬੰਦ ਕਰ ਦਿੱਤਾ। ਪੀਪਾ ਇੱਕ ਮੰਜੇ ਦੇ ਹੇਠਾਂ ਲੁਕਾ ਦਿੱਤਾ। ਉਸ ਰਾਤ ਮੈਂ ਗੁੰਗਾ ਰਾਮ ਦੇ ਆਲੇ ਦੁਆਲੇ ਫਿਰਦਾ ਰਿਹਾ, ਉਹਦੇ ਪਲੇਟ 'ਚ ਦੁੱਧ ਪਾਉਣ ਦਾ ਇੰਤਜ਼ਾਰ ਕਰਦਾ। "ਅੱਜ ਤੂੰ ਕਾਲੇ ਨਾਗ ਨੂੰ ਦੁੱਧ ਨਹੀਂ ਪਿਆਉਣਾ?" "ਹਾਂ, ਮੈਂ ਪਿਆਵਾਂਗਾ, ਪਿਆ ਦਿਆਂਗਾ," ਗੁੰਗਾ ਰਾਮ ਨੇ ਚਿੜਚਿੜਾ ਜਿਹਾ ਜਵਾਬ ਦਿੱਤਾ। "ਤੂੰ ਜਾ ਕੇ ਸੌਂ ਜਾ ਹੁਣ।" ਜ਼ਾਹਰ ਸੀ ਕਿ ਉਹ ਇਸ ਵਿਸ਼ੇ ਤੇ ਕੋਈ ਹੋਰ ਬਹਿਸ ਨਹੀਂ ਸੀ ਕਰਨੀ ਚਾਹੁੰਦਾ। ਉਹਨੂੰ ਇਹਦੀ ਲੋੜ ਨਹੀਂ ਪੈਣੀ ਹੁਣ। "ਕਿਉਂ?" ਗੁੰਗਾ ਰਾਮ ਇੱਕਦਮ ਠਹਿਰ ਗਿਆ। "ਨਾ, ਵੈਸੇ ਹੀ। ਅੱਜ ਕੱਲ੍ਹ ਬਥੇਰੇ ਡੱਡੂ ਹੈਗੇ ਨੇ ਬਾਹਰ। ਤੇਰੇ ਨਾਗ ਨੂੰ ਉਹ ਜ਼ਿਆਦਾ ਸਵਾਦ ਲੱਗਦੇ ਹੋਣੇ ਆ। ਫਿਰ ਤਾਂ ਤੂੰ ਦੁੱਧ ਵਿੱਚ ਮਿੱਠਾ ਵੀ ਨਹੀਂ ਨਾ ਪਾਉਂਦਾ।" ਸਵੇਰੇ ਗੁੰਗਾ ਰਾਮ ਦੁੱਧ ਨਾਲ ਭਰੀ ਕੌਲੀ ਵਾਪਸ ਲੈ ਕੇ ਪਲਟਿਆ। ਉਹ ਕੁਝ ਕਰਿਝਿਆ ਅਤੇ ਅਸ਼ੰਕਿਤ ਜਾਪਦਾ ਸੀ। "ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਸੱਪਾਂ ਨੂੰ ਡੱਡੂ ਦੁੱਧ ਤੋਂ ਵੱਧ ਪਸੰਦ ਹੁੰਦੇ ਨੇ।" ਜਦੋਂ ਤੱਕ ਅਸੀਂ ਸਾਰਿਆਂ ਨੇ ਕੱਪੜੇ ਬਦਲ ਕੇ ਨਾਸ਼ਤਾ ਕਰ ਲਿਆ, ਗੁੰਗਾ ਰਾਮ ਸਾਡੇ ਨੇੜੇ ਤੇੜੇ ਹੀ ਰਿਹਾ। ਸਕੂਲ ਬੱਸ ਆ ਗਈ ਤੇ ਅਸੀਂ ਉਹ ਪੀਪਾ ਚੁੱਕ ਕੇ ਚੜ੍ਹ ਗਏ। ਜਦੋਂ ਬੱਸ ਚੱਲੀ ਤਾਂ ਅਸੀਂ ਪੀਪੇ ਨੂੰ ਉੱਤੇ ਕਰਕੇ ਬਾਹਰ ਖੜ੍ਹੇ ਗੁੰਗਾ ਰਾਮ ਨੂੰ ਵਿਖਾਇਆ, "ਇਹ ਰਿਹਾ ਤੇਰਾ ਕਾਲਾ ਨਾਗ ਇਸ ਡੱਬੇ 'ਚ। ਅਸੀਂ ਉਹਨੂੰ ਸਪਿਰਟ 'ਚ ਪਾਉਣ ਲਈ ਲੈ ਕੇ ਜਾ ਰਹੇ ਹਾਂ।" ਵਿਚਾਰੇ ਦੇ ਮੂੰਹੋਂ ਬੋਲ ਨਾ ਫੁੱਟਿਆ। ਬਸ ਉਹ ਦੂਰ ਜਾਂਦੀ ਬੱਸ ਵੱਲ ਤੱਕਦਾ ਰਿਹਾ। ਦੂਜੇ ਪਾਸੇ ਸਕੂਲ 'ਚ ਬੜਾ ਉਤਸ਼ਾਹ ਸੀ। ਅਸੀਂ ਚਾਰ ਭਰਾ ਸਾਂ ਅਤੇ ਸਾਰੇ ਆਪਣੀ ਨਿਸ਼ਠੁਰਤਾ ਲਈ ਮੰਨੇ ਹੋਏ। ਅੱਜ ਅਸੀਂ ਫਿਰ ਇੱਕ ਵਾਰ ਇਹ ਸਿੱਧ ਕਰਕੇ ਵਿਖਾਇਆ ਸੀ ਕਿ ਕਿੰਗ ਕੋਬਰਾ, ਸੱਪਾਂ ਦਾ ਰਾਜਾ, 6 ਫੁੱਟ ਲੰਬਾ ਫਨੀਅਰ। ਪੀਪਾ ਸਾਇੰਸ ਵਾਲੇ ਮਾਸਟਰ ਜੀ ਦੇ ਸਪੁਰਦ ਕੀਤਾ ਜਾ ਚੁੱਕਿਆ ਸੀ। ਹੁਣ ਉਹ ਉਹਨਾਂ ਦੀ ਮੇਜ਼ ਤੇ ਪਿਆ ਸੀ ਅਤੇ ਅਸੀਂ ਉਹਦੇ ਖੁੱਲ੍ਹਣ ਦੀ ਉਡੀਕ ਕਰ ਰਹੇ ਸਾਂ ਤਾਂ ਜੋ ਸਾਡੇ ਸ਼ਿਕਾਰ ਦੀ ਸਲਾਹਨਾ ਹੋ ਸਕੇ। ਸਾਨੂੰ ਕੁਝ ਮੁਸ਼ਕਲ ਜਿਹੇ ਸਵਾਲਾਂ 'ਚ ਉਲਝਾ ਕੇ ਮਾਸਟਰ ਜੀ ਇਸ ਪਾਸਿਓਂ ਉਦਾਸੀਨ ਲੱਗਣ ਦਾ ਵਿਖਾਵਾ ਕਰ ਰਹੇ ਸਨ। ਫਿਰ ਹਾਲਾਤ ਦੇ ਮੁਤਾਬਕ ਬੜੇ ਸਤਰਕ ਹੋ ਕੇ ਉਹਨਾਂ ਨੇ ਇੱਕ ਚਿਮਟਾ ਤੇ ਇੱਕ ਮਰਤਬਾਨ ਚੁੱਕਿਆ, ਜਿਹਦੇ ਵਿੱਚ ਪਹਿਲਾਂ ਹੀ ਇੱਕ ਕਰੇਟ, ਇੱਕ ਤਰ੍ਹਾਂ ਦਾ ਸੱਪ, ਸਪਿਰਟ ਵਿੱਚ ਡੁੱਬਿਆ ਹੋਇਆ ਸੀ। ਮਾਸਟਰ ਹੋਰਾਂ ਨੇ ਗੁਣਗੁਣਾਉਂਦੇ ਹੋਏ ਪੀਪੇ ਦੇ ਦੁਆਲੇ ਬੰਨ੍ਹੀ ਰੱਸੀ ਨੂੰ ਖੋਲ੍ਹਣਾ ਸ਼ੁਰੂ ਕੀਤਾ। ਰੱਸੀ ਥੋੜ੍ਹੀ ਢਿੱਲੀ ਹੋਈ ਸੀ ਕਿ ਡੱਬੇ ਦਾ ਬੰਦ ਢੱਕਣ ਮਾਸਟਰ ਜੀ ਦੀ ਨੱਕ ਦੇ ਲਾਗੇ ਹੋ ਕੇ ਹਵਾ ਵਿੱਚ ਉਛਲ ਗਿਆ। ਅੰਦਰ ਕਾਲਾ ਨਾਗ ਮੌਜੂਦ ਸੀ। ਉਹਦੀਆਂ ਅੱਖਾਂ ਅੰਗਾਰਿਆਂ ਵਾਂਗ ਦਹਿਕ ਰਹੀਆਂ ਸਨ ਅਤੇ ਉਹਦਾ ਸੁਰੱਖਿਅਤ ਫਨ ਕੱਸਿਆ ਹੋਇਆ ਸੀ। ਜ਼ੋਰ ਦੀ ਫੰਕਾਰ ਕਰਦਿਆਂ ਉਹ ਮਾਸਟਰ ਜੀ ਦੇ ਚਿਹਰੇ ਵੱਲ ਵਧਿਆ। ਮਾਸਟਰ ਜੀ ਬਚਣ ਲਈ ਪਿੱਛੇ ਨੂੰ ਹੋਏ ਤਾਂ ਆਪਣੀ ਕੁਰਸੀ ਦੇ ਉੱਤੋਂ ਦੀ ਉਲਟ ਕੇ ਜਾ ਪਏ। ਹੁਣ ਉਹ ਭੁੰਜੇ ਡਿੱਗੇ। ਭੈ ਭੀਤ ਹੋ ਕੇ ਬਿਨਾਂ ਹਿੱਲੇ ਡੁੱਲੇ ਕੋਬਰਾ ਨੂੰ ਘੂਰ ਰਹੇ ਸਨ। ਮੁੰਡੇ ਸਾਰੇ ਆਪੋ ਆਪਣੀਆਂ ਡੈਸਕਾਂ ਤੇ ਚੜ੍ਹੇ ਹਿਸਟੀਰੀਆ ਦੇ ਰੋਗੀਆਂ ਵਾਂਗ ਚੀਕ ਚੀਕ ਰਹੇ ਸਨ। ਆਪਣੀਆਂ ਰਕਤ ਰੰਜਿਤ ਲਾਲ ਸੂਹੀਆਂ ਅੱਖਾਂ ਨਾਲ ਕਾਲੇ ਨਾਗ ਨੇ ਚਾਰੇ ਪਾਸਿਓਂ ਮੁਆਇਨਾ ਕੀਤਾ। ਕਿਸੇ ਸੂਲ ਵਰਗੀ ਉਹਦੀ ਜੀਭ ਪੂਰੇ ਆਵੇਗ ਨਾਲ ਮੂੰਹ ਦੇ ਅੰਦਰ ਬਾਹਰ ਆ ਜਾ ਰਹੀ ਸੀ। ਉਹਨੇ ਕ੍ਰੋਧਵਾਨ ਹੋ ਕੇ ਥੁੱਕਿਆ ਅਤੇ ਆਪਣੇ ਆਜ਼ਾਦ ਹੋਣ ਦਾ ਉਪਰਾਲਾ ਸ਼ੁਰੂ ਕੀਤਾ। ਪੂਰਾ ਜ਼ੋਰ ਲਾ ਕੇ ਵੀ ਉਹ ਇੱਕ ਛਪਾਕੇ ਦੀ ਆਵਾਜ਼ ਕਰਦਿਆਂ ਪੀਪੇ ਚੋਂ ਬਾਹਰ ਨਿਕਲ ਕੇ ਫਰਸ਼ ਤੇ ਆ ਪਿਆ। ਉਹਦੀ ਕਮਰ ਕਈ ਥਾਂ ਤੋਂ ਟੁੱਟੀ ਪਈ ਸੀ, ਪਰ ਅਸਹਿ ਪੀੜ ਝੇਲਦਿਆਂ ਉਹਨੇ ਆਪਣੇ ਆਪ ਨੂੰ ਦਰਵਾਜ਼ੇ ਵੱਲ ਧੱਕਿਆ। ਦਹਿਲੀਜ਼ ਤੇ ਪਹੁੰਚ ਕੇ ਉਹਨੂੰ ਇੱਕ ਹੋਰ ਖਤਰੇ ਦਾ ਸਾਹਮਣਾ ਕਰਨ ਵਾਸਤੇ ਇੱਕ ਵਾਰ ਫਿਰ ਆਪਣਾ ਫਨ ਫੈਲਾ ਕੇ ਖੜ੍ਹਾ ਹੋਣਾ ਪਿਆ। ਕਲਾਸ ਦੇ ਬਾਹਰ ਇੱਕ ਕੌਲੀ ਤੇ ਦੁੱਧ ਦਾ ਜੱਗ ਫੜੀ ਗੂੰਗਾ ਰਾਮ ਖਲੋਤਾ ਸੀ। ਕਾਲੇ ਨਾਗ ਨੂੰ ਆਪਣੇ ਵੱਲ ਆਉਂਦਿਆਂ ਵੇਖ ਕੇ ਉਹ ਗੋਡਿਆਂ ਭਾਰ ਬਹਿ ਗਿਆ। ਕੌਲੀ ਵਿੱਚ ਦੁੱਧ ਪਾ ਕੇ ਉਹਨੇ ਉਹ ਥੱਲੇ ਰੱਖ ਦਿੱਤੀ। ਫਿਰ ਆਪਣੇ ਦੋਵੇਂ ਹੱਥ ਜੋੜ ਕੇ ਨਾਗ ਦੇਵਤਾ ਤੋਂ ਖਿਮਾ ਜਾਚਨਾ ਕਰਦੇ ਹੋਏ ਮੱਥਾ ਟੇਕਣ ਲਈ ਉਹਨੇ ਆਪਣਾ ਸਿਰ ਨੀਵਾਂ ਕੀਤਾ। ਲਾਚਾਰੀ ਤੇ ਗੁੱਸੇ ਦੇ ਪ੍ਰਕੋਪ 'ਚ ਕੋਬਰਾ ਬੜੀ ਜ਼ੋਰ ਨਾਲ ਫੁੰਕਾਰਿਆ ਤੇ ਗੂੰਗਾ ਰਾਮ ਦੇ ਮੱਥੇ ਤੇ ਵੱਢ ਲਿਆ। ਫਿਰ ਪੂਰੇ ਯਤਨ ਨਾਲ ਨਾਗ ਨੇ ਆਪਣੇ ਆਪ ਨੂੰ ਇੱਕ ਨਾਲੀ ਵੱਲ ਘਸੀਟਿਆ ਤੇ ਜਲਦੀ ਹੀ ਅੱਖਾਂ ਤੋਂ ਓਝਲ ਹੋ ਗਿਆ। ਪਿੱਛੇ ਗੂੰਗਾ ਰਾਮ ਆਪਣਾ ਚਿਹਰਾ ਹੱਥਾਂ ਨਾਲ ਢੱਕੀ ਜ਼ਮੀਨ ਤੇ ਜਾ ਪਿਆ ਸੀ। ਉਹ ਪੀੜ ਨਾਲ ਚੀਕ ਰਿਹਾ ਸੀ। ਜ਼ਹਿਰ ਨੇ ਉਹਨੂੰ ਤਤਕਾਲ ਅੰਨ੍ਹਾ ਕਰ ਛੱਡਿਆ ਸੀ। ਕੁਝ ਹੀ ਪਲਾਂ ਵਿੱਚ ਉਹ ਨੀਲਾ ਪੀਲਾ ਪੈ ਗਿਆ ਤੇ ਉਹਦੇ ਮੂੰਹ ਚੋਂ ਝੱਗ ਵਗਣੀ ਸ਼ੁਰੂ ਹੋ ਗਈ। ਉਹਦੇ ਮੱਥੇ ਤੇ ਖੂਨ ਦੀਆਂ ਨਿੱਕੀਆਂ ਨਿੱਕੀਆਂ ਬੂੰਦਾਂ ਦਿਸ ਰਹੀਆਂ ਸਨ। ਮਾਸਟਰ ਜੀ ਨੇ ਆਪਣੇ ਰੁਮਾਲ ਨਾਲ ਮੱਥਾ ਸਾਫ਼ ਕਰ ਦਿੱਤਾ। ਜਿੱਥੇ ਕਾਲੇ ਨਾਗ ਨੇ ਆਪਣੇ ਵਿਸ਼ੈਲੇ ਦੰਦ ਗੱਡੇ ਸਨ, ਉੱਥੇ ਵਿਸ਼ਨੂੰ ਦਾ ਵੀ ਵਾਲਾ ਚਿੰਨ੍ਹ ਅੰਕਿਤ ਹੋ ਗਿਆ ਸੀ। ਇਹ ਸੀ ਜੀ ਖੁਸ਼ਵੰਤ ਸਿੰਘ ਹੋਰਾਂ ਦੀ ਲਿਖੀ ਹੋਈ ਕਹਾਣੀ ਦੀ ਮਾਰਕ ਆਫ ਵਿਸ਼ਨੂੰ, ਜਿਹੜੀ ਮੋਹਨਜੀਤ ਕੁਕਰੇਜਾ ਨੇ ਸਾਡੇ ਲਈ ਅਨੁਵਾਦ ਕੀਤੀ ਸੀ। ਤੇ ਖੁਸ਼ਵੰਤ ਸਿੰਘ ਨੇ ਹਮੇਸ਼ਾ ਦੀ ਤਰ੍ਹਾਂ, ਜਿਸ ਤਰ੍ਹਾਂ ਉਹਨਾਂ ਦਾ ਤਰਕਸ਼ੀਲਤਾ 'ਚ ਵਿਸ਼ਵਾਸ ਸੀਗਾ ਤੇ ਇਹਨਾਂ ਵਹਿਮਾਂ ਭਰਮਾਂ ਦੇ ਉਲਟ ਸੀਗੇ, ਉਸੇ ਤਰ੍ਹਾਂ ਦੀ ਹੀ ਇਹ ਉਹਨਾਂ ਦੀ ਕਹਾਣੀ ਸੀ, ਜਿਹੜੀ ਅਸੀਂ ਅੱਜ ਦੇ ਸੁਣੋ ਕਹਾਣੀ ਵਿੱਚ ਤੁਹਾਡੇ ਲਈ ਪੇਸ਼ ਕੀਤੀ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।